ਅੱਜ ਸਾਡੇ ਵੱਡੇ ਭਾਈ ਬਿੱਟੂ ਜੀ ਨੇ ਹਰ ਸਾਲ ਦੀ ਤਰ੍ਹਾਂ ਭਗਵਾਨ ਵਿਕਰਮਾਈ ਦੇ ਜਨਮ ਦਿਨ ਤੇ ਇੱਥੇ ਜਨਦੀ ਦੇ ਵਿਸ਼ਸ਼ਤਰ ਪੂਜਨ ਕੀਤਾ ਜੀ ਸਾਰੇ ਸ਼ਹਿਰ ਵਾਸੀਆਂ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਵਧਾਈ ਜਿੱਦਾਂ ਕਿ ਹੱਥੀ ਕੀਰਤ ਕਰਨ ਵਾਲੇ ਜਿਹੜੇ ਸਾਰੇ ਮਿਹਨਤੀ ਸਾਡੇ ਭਰਾ ਨੇ ਉਹਨਾਂ ਦੇ ਉਹਨਾਂ ਵਾਸਤੇ ਇਹ ਦਿਨ ਮਨਾਇਆ ਜਾਂਦਾ ਵਿਕਰਮਾਈ ਦੀ ਪੂਜਾ ਕੀਤੀ ਜਾਂਦੀ ਹੈ ਮੈਂ ਅਰਦਾਸ ਕਰਦਾ ਮਹਾਰਾਜ ਅਗਲੇ ਸਾਡੇ ਬਿੱਟੂ ਭਾਈ ਨੇ ਤੇ ਹੋਰ ਵੀ ਜਿਹੜੇ ਵਿਸ਼ਕਰਮਾ ਨਾਮ ਲੈਵਾ ਸੰਗਤਾਂ ਉਹਨਾਂ ਦੇ ਦਾਸ਼ੀਵਾਦ ਕਰਨ ਉਹਨਾਂ ਦੇ ਜਿਹੜੀਆਂ ਆਸਾਂ ਬੋਲਾਂ ਦਾ ਬੁਰੀਆ ਗਾਇ ਸਾਰਿਆਂ ਦੇ ਆਪਣਾ ਹੱਥ ਰੱਖਿਆ ਤਾਲਾ ਸਾਹ ਦੇ ਇਥੇ ਹਾਂ ਦੇ ਬਹੁਤ ਠੀਕ ਭਾਜੀ ਆਪਣਾ ਨਾਮ ਦੱਸ ਕੇ ਅੱਜ ਵਿਸ਼ਕਰਮਾ ਪੂਜਾ ਕੀਤੀ ਕੀ ਕੀ ਕਰਨੀ ਆ ਲਵਿੰਦਰ ਬੰਟੀ ਬਾਹਬਾਨੇ ਦਾ ਅੱਜ ਅਸੀਂ ਵਿਸ਼ਕਰਮਾ ਦੇ ਲਾ ਰਹੇ ਹਾਂ ਤੇ ਸਾਰੇ ਦੇਸ਼ ਵਾਸੀ ਤੇ ਦੇਸ਼ ਵਾਸੀ ਆ ਚ ਵਿਸ਼ਕਰਮਾ ਦੇ ਲਾ ਦੇ ਜਿੱਤਾ ਤਿਹਾੜਾਂ ਦਾ ਸੀਜ਼ਨ ਆ ਦੀਵਾਲੀ ਬਜਾ ਦੂਜ ਗੁਰਦਨ ਨੂੰ ਪੂਜਾ ਹੋ ਰਹੀ ਅੱਜ ਇਸ ਦਾ ਹੀ ਵਿਸ਼ਕਰਮਾ ਜੀ ਦਾ ਜੋੜਿਆ ਜਿੰਨੇ ਵੀ ਕੀਤੇ ਕੰਮੇ ਆ ਅੱਜ ਸਾਰੇ ਹਰਸ਼ੋਲਾਸ ਨਾਲ ਆਪਣੇ ਵਿਸ਼ਕਰਮਾ ਜੀ ਦੀ ਪੂਜਾ ਕਰਦੇ ਨੇ ਉਹਨਾਂ ਦੇ ਨਤਮਸਤਕ ਹੁੰਦੇ ਨੇ ਆਪਣੇ ਯਾਰਾ ਦੀ ਪੂਜਾ ਕਰਦੇ ਨੇ ਤੇ ਸਾਰਿਆਂ ਨੂੰ ਇਸ ਸ਼ੁਭ ਅਸਰ ਤੇ ਲੱਖ ਲੱਖ ਵਧਾਈਓ ਅੱਜ ਭਗਵਾਨ ਵਿਸ਼ਕਰਮਾ ਜੀ ਦਾ ਦਿਵਸ ਹੈ ਔਰ ਸਾਡੇ ਬਿੱਟੂ ਜੀ ਨੇ ਬੜੇ ਹਰਸ਼ੋਲਾਸ ਨਾਲ ਇਹ ਮਨਾਉਂਦੇ ਨੇ ਪਾਵੇਂ ਸਮਾਜ ਦਾ ਕੋਈ ਛੋਟਾ ਬੱਚਾ ਹੈ ਤੇ ਪਾਵੇਂ ਕੋਈ ਬਹੁਤ ਵੱਡਾ ਇੰਡਸਟਰੀਅਲ ਹੈ ਹਰ ਕਿਸੇ ਨੂੰ ਇਨਸਟਰੂਮੈਂਟ ਦੀ ਲੋੜ ਪੈਂਦੀ ਹੈ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਜੀਵਨ ਦਾ ਆਧਾਰ ਦਿੱਤਾ ਹੈ ਹਰ ਕਿਸੇ ਨੂੰ ਜੀਵਿਕਾ ਚਲਾਉਣ ਵਾਸਤੇ ਸਮਾਜ ਚਲਾਉਣ ਵਾਸਤੇ ਪਾਵੇਂ ਕੋ ਵੱਡੀ ਤੋਂ ਵੱਡਾ ਪ੍ਰੋਜੈਕਟ ਬਣਾਇਆ ਹਰ ਜਗ੍ਹਾ ਦੇ ਉੱਤੇ ਬਿਲਡਿੰਗ ਦੇ ਵਿੱਚ ਜਾਂ ਕਿਤੇ ਵੀ ਹਰ ਇਨਸਟਰੂਮੈਂਟ ਦੀ ਜ਼ਰੂਰਤ ਪੈਂਦੀ ਹੈ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਇਹ ਜੀਵਨ ਦਾ ਆਧਾਰ ਦਿੱਤਾ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਪੂਰੇ ਸਮਾਜ ਚ ਪੂਰੀ ਦੁਨੀਆ ਨੂੰ ਜਿੱਥੇ-ਜਿੱਥੇ ਵੀ ਨਿਊਜ਼ ਆ ਰਹੀ ਹੈ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵ ਇਹ ਖੁਸ਼ੀ ਦਾ ਮੌਕਾ ਹੈ ਔਰ ਸਾਨੂੰ ਸਾਰਿਆਂ ਨੂੰ ਇਹ ਦਿਨ ਜ਼ਰੂਰ ਮਨਾਉਣਾ ਚਾਹੀਦਾ ਹੈ ਕਿਉਂਕਿ ਇਹਦੇ ਤੋਂ ਬਹੁਤ ਸਾਰੇ ਲੋਕਾਂ ਦੀ ਭਾਵੇਂ ਮੀਡੀਅਮ ਵਰਗੇ ਤੇ ਭਾਵੇਂ ਉੱਚ ਵਰਗੇ ਹਰ ਕਿਸੇ ਦੀ ਜੀਵਿਕਾ ਚੱਲਦੀ ਹੈ ਧੰਨਵਾਦ